ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ? ਲਓ ਜੀ, ਅੱਜ ਆਪਣੇ ਪਿੰਡ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਕਰਦੇ ਹਾਂ ਸਾਰੇ ਦਿਨ ਦੀਆਂ ਤਿਆਰੀਆਂ ਸ਼ੁਰੂ। ਹਲੇ ਕੋਈ ਆਪਣੇ ਕੋਲੇ ਆਇਆ ਹੈ ਨਹੀਂਗਾ। ਜੱਗੂ ਨੂੰ ਫੋਨ ਕੀਤਾ, ਜੱਗੂ ਰਾਤ ਵਿਆਹ ਤੇ ਗਿਆ ਹੋਇਆ ਸੀ, ਉਹ ਕਰਕੇ ਲੇਟ ਆ ਰਿਹਾ ਵਾ। ਤੇ ਹਨੀ ਨੂੰ ਕਰ ਦਿੱਤਾ ਫੋਨ, ਹਨੀ ਕਹਿੰਦਾ ਮੈਂ ਤੇਰੇ ਕੋਲੇ ਪੰਜ ਚਾਰ ਮਿੰਟ ਦੇ ਵਿੱਚ ਪਹੁੰਚਦਾ। ਹਰ ਵਾਰ ਦੀ ਤਰ੍ਹਾਂ ਉਹੀ। ਲਓ ਜੀ, ਕਹਿੰਦੇ ਹਨੀ ਨੂੰ ਦੋ ਮਿੰਟ ਪਹਿਲਾਂ ਫੋਨ ਕੀਤਾ, ਹਨੀ ਟਾਈਮ ਨਾਲ ਆ ਗਿਆ। ਕਰਦੇ ਆ ਕੰਮ ਸ਼ੁਰੂ। ਹਨੀ, ਠੰਡ ਲੱਗਦੀ ਆ?
ਹੋਰ ਯਾਰ ਬਾਬਾ।
ਗਾਇਸ, ਓ ਗਾਇਸ, ਓ ਬਾਈ ਜੀ, ਉੱਠ ਖੜੋ, ਸੱਤ ਵੱਜ ਗਏ।
ਆ ਉਹ ਦੇਖੋ।
ਓਏ ਮਾਮਾ। ਲੋ ਜੀ, ਅੱਜ ਸਾਡੇ ਕੋਲੇ ਬੰਦੇ ਹੈ ਨਹੀਂ, ਮੈਂ ਤੇ ਹਨੀ ਦੋਨਾਂ ਜਣਿਆਂ ਨੇ ਪਹਿਲਾਂ ਚੱਕਣਾ ਦੁੱਧ। ਉਦੋਂ ਬਾਅਦ ਚਾਚੇ ਨੇ ਦਿੱਤੀ ਚਾਬੀ, ਕਹਿੰਦਾ ਵੀ ਭਾਂਡੇ ਤੁਸੀਂ ਆਪ ਹੀ ਚੱਕ ਲਿਆਓ। ਕੁੱਲੂ, ਪਹਿਲਾਂ ਚੱਲਦੇ ਆਂ ਡੈਰੀ 'ਚ, ਚੱਕਦੇ ਆਂ ਆਪਾਂ ਦੁੱਧ, ਫੇਰ ਚੱਲਦੇ ਆਂ ਗੁਰਦੁਆਰਾ ਸਾਹਿਬ ਭਾਂਡੇ ਲੈਣ ਲਈ। ਇੱਧਰਲਾ ਸ਼ਟਰ ਬੰਦ ਕੀਤਾ ਹੋਇਆ ਠੰਡ ਕਰਕੇ, ਇਹ ਵੀ ਠੰਡ ਮੰਨਦੇ ਆ, ਦੇਖ ਲਾ। ਹਨੀ, ਤੂੰ ਵੀ ਕਿਆ ਕਰਾ ਦੇ ਲੈਵਲ ਹੈ।
ਨਹੀਂ, ਫਿਰ ਵੀ ਸੈੱਟ ਆ।
ਹਾਂ, ਨਹੀਂ ਵਧੀਆ ਚੀਜ਼ ਆ ਯਾਰ। ਹਾਂ,
ਰਾਹ ਵੀ ਪੂਰੇ ਘੈਂਟ ਆ।
ਹਾਂ।
ਬਹੁਤ ਘੈਂਟ ਆ।
ਰਾਹ ਵਧੀਆ ਬਣਿਆ ਹੋਇਆ ਵਾ।
ਰਾਹ ਲੈਵਲ ਨਾ ਕੋਈ।
ਹਾਂ ਹੈਂ ਹਾਂ ਠੀਕ ਆ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ। ਖੋਲੀਏ ਜਿੰਦੇ, ਚੱਕੀਏ ਭਾਂਡੇ।
ਉਹ ਦਰੋਂ ਘਰੋਂ ਪਿਆਰੇ ਤੇ ਸੱਚੇ ਪਾਤਸ਼ਾਹ ਜੀ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਤੇ ਮਹਾਨ ਨਗਰ ਕੀਰਤਨ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਅਸਥਾਨ ਤੋਂ ਸ਼ੁਰੂ ਹੋ ਕੇ ਪੜਾਅ ਪੜਾਅ ਨਗਰ ਦੀ ਪਰਿਕਰਮਾ ਕਰਦੇ ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਪੜਾਅ ਲਾਉਣਗੇ। ਤੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਨੂੰ ਬੇਨਤੀ ਹੈ ਜੀ, ਸਮੇਂ ਤੋਂ ਸਮਾਂ ਕੱਢ ਕੇ ਜ਼ਰੂਰ ਮਹਾਨ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾਉਣਾ। ਮਹਾਨ ਸ਼ਹੀਦਾਂ ਦੀ ਯਾਦ ਵਿੱਚ ਲਗੋਗੇ ਭਾਈ ਸੱਚੇ ਪਾਤਸ਼ਾਹ ਦੇ ਵੱਲੋਂ ਖੁਸ਼ੀਆਂ ਸਾਰਿਆਂ ਨੇ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਦੁੱਧ ਵੀ ਆ ਗਿਆ, ਭਾਂਡੇ ਵੀ ਆ ਗਏ। ਹੁਣ ਚੱਲਦੇ ਹਾਂ ਆਪਾਂ ਆਪਣੇ ਘਰ ਨੂੰ, ਉੱਥੇ ਜਾ ਕੇ ਦੇਖਦੇ ਹਾਂ ਅਗਲਾ ਸ਼ਡਿਊਲ, ਸਫਾਈ ਕਰਨ ਲੱਗੀਏ ਜਾਂ ਪਹਿਲਾਂ ਝੰਡੀਆਂ ਲਾਈਏ। ਸੌਦੇ ਵਗੈਰਾ ਸਾਰਾ ਕੁਛ ਆ ਗਿਆ, ਕੌਫੀ ਖੰਡ। ਲਓ ਜੀ, ਜਸ਼ਨ ਕੇ ਆ ਕੇ ਦੁੱਧ ਲੈਣ, ਦੇਖਦੇ ਆ ਮੁੰਡਾ ਵਿਆਹ ਵਾਲਾ। ਸਿੰਘ ਉੱਠ ਖੜਿਆ ਕਰੋ ਟਾਈਮ ਨਾਲ।
ਵਿਆਹ ਤੋਂ ਲੇਟ ਹੋ ਗਏ।
ਵਿਆਹ ਤੋਂ ਲੇਟ ਹੋ ਗਿਆ, ਫਿਰ ਹੁਣ ਬਾਲ ਨਹੀਂ ਆਪਾਂ ਚੋਪੜਨੇ, ਪਰਨਾ ਬੰਨ ਕਰਾਂ, ਕੰਮ ਕਰੀਏ, ਚਲੀਏ।
ਵਿਆਹ ਤੋਂ ਲੇਟ ਆਇਆ ਮੈਂ ਫਿਰ। ਬਸ ਚਲੋ ਚਲੋ ਚਲੋ।
ਚੱਲ ਫਿਰ ਚਾਹ ਚੂ ਪੀ ਲਈ, ਬਸ ਠੀਕ ਆ।
ਹਾਂ।
ਔਖਾ ਓਏ ਇਹਨਾਂ ਦਾ, ਇਹਨਾਂ ਨੂੰ ਸਾਂਭੋ ਓਏ।
ਇਹ ਪਾਸਵਰਡ ਆ ਸਾਡਾ ਕੋਈ ਅੰਦਰ ਨਹੀਂ ਆ।
ਮੈਸੇਜ ਕਰਦੇ ਆ ਫੜ। ਆ ਫੜੀ ਪਾਸਵਰਡ।
ਹਾਂ ਇਹ ਤਾਂ ਹੈਗਾ, ਕੋਈ ਐਦਾਂ ਆ ਨਹੀਂ ਸਕਦਾ।
ਓਏ ਆ ਫੜੀ ਮਾੜੇ। ਹੂੰ।
ਚਲੋ ਵੀ ਲੋ, ਜਸ਼ਨ ਦੁੱਧ ਲਿਆ ਇੱਧਰ ਕਹਿੰਦਾ ਸੀ,
ਇੱਧਰ ਕਿਹਾ ਨਹੀਂ ਭਾਈ, ਰਹਿਣ ਦੇ ਆ ਯਾਰ।
ਛੱਡ ਪਰੇ ਫਿਰ। ਚਲੋ ਫਿਰ ਹੁਣ ਮਨਜਿੰਦਰ ਕੋਲੇ।
ਹੁਣ ਪੀ ਲਈ ਚਾਹ,
ਹਾਂ ਮਨਜਿੰਦਰ ਤੋਂ ਦੁੱਧ ਕਰਕੇ।
ਸਵਾਦ ਬਣਾਓ।
ਕਿੱਥੇ ਆ ਗੇਟ ਤਾਂ ਆ ਰਹੇ ਯਾਰ,
ਕਰੋ ਜੀ, ਚੱਲੋ। ਉਹ ਪਰਲੇ ਗੇਟ ਜਾਣ, ਮੰਮੀ ਹੁਣੀ ਬਾਹਰ ਤੁਰੇ ਫਿਰਦੇ ਆ।
ਉਹ ਕਿਹੜਾ ਇੰਜਣ ਮੋੜੂਗਾ?
ਦੇਖੀ ਤੂੰ ਇੱਧਰ ਗੇਟ ਹੀ ਆਉਣੀ ਆ।
ਔਖਾ।
ਦੁੱਧ ਪਾ ਦੋ ਜੀ।
ਬਾਈ ਜੀ ਝਾੜੂ ਕੱਲਾ ਆਪਦੀ ਦੁਕਾਨ ਕੋਲੇ ਨਹੀਂ ਲਾਈਦਾ ਹੁੰਦਾ। ਓ ਬਾਈ ਜੀ ਕੱਲਾ ਆਪਦੀ ਦੁਕਾਨ ਕੋਲੇ ਨਹੀਂ ਲਾਉਣਾ, ਇੱਥੇ ਤਾਂ ਅਸੀਂ ਵੀ ਲਾ ਦਿੰਨੇ ਆ। ਅੱਛਾ
ਪਹਿਲਾਂ ਚੈੱਕ ਕਰੂੰਗਾ।
ਹਾਂ ਵੀ ਝਾੜੂ ਕਿੱਦਾਂ ਚੱਲਦਾ।
ਆ ਬਣੀ ਆ ਬਹੁਤ ਆ।
ਹਾਂ ਬਾ ਕੋਈ ਗੱਲ ਨਹੀਂ, ਮੁੱਕਦੀ ਨਹੀਂ, ਵਾਧੂ ਆ ਜਾ।
ਦੁੱਧ ਵਾਲੇ ਆ।
ਉਹ ਉਹ ਕਹਿੰਦਾ ਇੱਕ ਵਾਰੀ ਜੀ ਦੋ ਤਿੰਨ ਬੰਦੇ ਨਾਲ ਸਾਜੂ।
ਸਾਰਿਆਂ ਦਾ ਹਰ ਜਾਣਾ ਹੈ।
ਦੁੱਧ ਵਾਲੇ ਆ ਤੇ ਪਤਾ ਲੱਗ ਜਾਂਦਾ ਨਾ।
ਆ ਜਾ ਆ ਜਾ ਮੁੜਿਆ ਕਰਾਂ। ਕਹਿੰਦਾ ਉਹ ਕਿਹੜੇ ਬੰਦੇ ਸੀ ਜਿਹੜੇ ਕਹਿੰਦੇ ਸਫਾਈ ਅਸੀਂ ਵੀ ਕਰ ਰਹੇ ਹਾਂ, ਕੋਈ ਕਰਦਾ ਹੀ ਨਹੀਂ।
ਝਾਂਡੀਆਂ ਵੱਧ ਲਾਉਣੀਆਂ ਝਾਂਡੀਆਂ।
ਆਹ ਦੇਖ ਲਓ, ਆਹ ਪਈਆਂ ਢੇਰੀਆਂ ਹੈ ਨਹੀਂ ਓਏ। ਪਹਿਲੇ ਨਗਰ ਕੀਰਤਨ ਨੂੰ ਭੱਜ ਭੱਜ ਕੇ, ਉਦੋਂ ਬਾਅਦ ਅਗਲੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਨਗਰ ਕੀਰਤਨ ਅੱਜ।
ਪਤਾ ਹੀ ਨਹੀਂ ਵੀ ਹੈਗਾ।
ਹਾਂ ਸਲਾਹ ਸਲਾਹ
ਬਾਕੀ ਗੱਲਾਂ ਦਾ ਬਾਅਦ ਵਿੱਚ ਪਤਾ ਹੀ ਨਹੀਂ। ਸਾਹਮਣੇ ਹੀ ਨਹੀਂ। ਅੜ ਹਰੀ ਹੋ ਜਾਣੀ ਹੈ।
ਉਹ ਇੱਕ ਮਿੰਟ ਰੁਕੋ, ਕਹਿੰਦੇ ਕੁਛ ਨਹੀਂ ਦੇਖਣਾ ਕੁਛ ਵੀ ਇੱਥੇ। ਅੱਜ ਜਿਹੜਾ ਤੁਹਾਨੂੰ ਸਾਫ ਸਫਾਈਆ ਦਿਸ ਰਿਹਾ ਨਾ, ਮਿੰਟ ਪੰਜਾਂ ਨੂੰ ਦੇਖਿਓ ਕਰਾ।
ਇਹ ਜੜ ਚਲੀ ਗਈ ਹੋਣੀ ਹੋਈ।
ਬਾਈ ਛੋਟੀਆਂ ਭਾਰੀਆਂ ਸੀ, ਇੰਨੀਆਂ ਚੱਕ ਲਿਆ ਆ। ਇੱਕ ਹੀ ਸੀਗੀ ਬਸ, ਆ ਇੱਕ ਹੀ ਰਹਿ ਗਈ। ਆ ਜਾ ਕਰਾਂ ਲਾ ਕੇ ਕੰਮ ਨਿਬੇੜੀਏ। ਝੰਡੀਆਂ ਦਾ ਕੰਮ ਨਿਬੜ ਗਿਆ। ਮੁੰਡਾ ਇੰਨੀ ਦੂਰੋਂ ਆਇਆ ਸੇਵਾ ਕਰਾਉਣ ਨਗਰ ਕੀਰਤਨ ਤੇ।
ਪਿੰਡ ਕਿਹੜਾ ਬਾਈ ਨੂੰ? ਪਿੰਡ ਦਾ ਬੱਸ ਕਿਹੜਾ ਬਾਈ ਦਾ?
ਪਿੰਡ ਬਾਈ ਦਾ ਹੈਗਾ ਬਈਆਲ, ਬਈਏ ਵਾਲ।
ਆ ਭਈ ਅੱਲਾ ਪਰ ਬਈਏ ਵਾਲ ਮਲੇਰਕੋਟਲੇ।
ਸੌਖਾ ਰਾਹ ਭਾਲ। ਹਾਂ, ਇਹ ਤਾਂ ਹੈ।
ਨਹੀਂ ਯਾਰ, ਗੱਲ ਨਹੀਂ ਬਣਦੀ ਬਾਬੇ।
ਕਾਦੀ?
ਨਗਰ ਕੀਰਤਨ ਬੜਾ ਹਾਰਡ ਆ, ਸਖਤਾਈ ਆ, ਐ ਨੀ ਗੱਲ ਬਣਦੀ ਮੈਨੂੰ ਲੱਗਦਾ।
ਅੱਛਾ,
ਇਹ ਝੰਡੀਆਂ ਲਾਓ ਵੀਰ।
ਝੰਡੀਆਂ ਪਾ ਲਓ, ਪਾ ਲਓ ਕਿਹੜਾ ਝੰਡੀਆਂ ਬਾਈ।
ਪਾਈ।
ਆ ਜਾ, ਆ ਜਾ ਕਰਾਂ ਮਿੱਤਰਾ।
ਸਾਰੇ ਲੱਗੇ।
ਆ ਬੰਦਿਆਂ ਨੂੰ ਦਿਖਾਓ, ਦੇਖ ਲਓ, ਸਾਢੇ ਛੇ ਵਜੇ ਆਉਣਾ ਸੀ। ਓ ਬਾਈ ਜੀ
ਕਿੰਨਾ ਹੋ ਗਿਆ ਟਾਈਮ ਵੀਰੇ?
ਸਾਢੇ ਦਸ ਵਜੇ ਆਇਆ ਬੰਦਾ।
ਸਾਢੇ ਦਸ ਹੋ ਗਏ।
ਹਜੇ ਵੀ ਕਹਿੰਦਾ ਜਾ, ਰੋਕਿਆ ਹਜੇ ਹਜੇ ਵੀ ਕਹਿੰਦਾ ਜਾਣ ਦੋ।
ਹਲੇ ਵੀ ਬੰਦਾ ਕਹਿੰਦਾ ਮੈਂ ਰੋਕੋ ਨਾ, ਕਹਿੰਦਾ ਜਾਣ ਦੋ ਮੈਨੂੰ। ਹੋ ਗਿਆ।
ਉਹ ਕਹਿੰਦਾ ਬਹੁਤ ਕੁੜੀਆਂ ਤੇ ਜਾਣਾ ਹੁੰਦਾ ਜਦੋਂ ਜਾਣਾ ਮੈਂ ਖਾਣੇ ਖਾਦਾ ਉਹਦੇ ਨਾਲ।
ਚਲੋ। ਮੁੰਡਾ ਝੰਡੀਆਂ ਪਾਉਣ ਪਤਾ ਕਿੱਥੋਂ ਬੁਲਾਇਆ
ਹਾਂ, ਬਸ ਛਾਪ ਪਾ ਦੇ।
ਹੈ?
ਹਾਂਜੀ ਹਾਂਜੀ ਹਾਂ।
ਸਪੈਸ਼ਲ ਆਇਆ ਹੀ ਝੰਡੀਆਂ ਲਵਾਉਣਾ ਹੈ।
ਐਂ ਵੀ ਦੱਸਣਾ ਵੀ ਅਹ, ਇਹਦਾ ਫੁੱਫੜ ਕੌਣ ਆ,
ਉਹ ਬਾਅਦ ਚ ਦੱਸਾਂਗੇ।
ਉਹ ਦੱਸ। ਉਹ ਮੈਨੂੰ ਜ਼ਰੂਰੀ ਤਾਂ ਉਹ ਆ, ਪਤਾ ਤਾਂ ਫੇਰ ਲੱਗਣਾ ਬੰਦੇ ਨੂੰ ਵੀ ਮੰਡਿਆਲਿਓਂ ਆਇਆ ਆ।
ਇਹ ਚਲਾਓ ਜਲਦੀ।
ਚਲੋ ਜੀ,
ਡਨ ਹੋ ਗਿਆ।
ਨਵੇੜੀਏ ਬਾਕੀ ਕੰਮ। ਬਾਈ ਜੀ ਟਾਈਮ ਨਾਲ ਹੀ ਆ ਗਏ ਤੁਸੀਂ। ਚੱਲ ਵਧੀਆ ਟਾਈਮ ਨਾਲ ਆ ਗਏ, ਸਾਜਰੇ ਧੁੱਪ ਤੋਂ ਪਹਿਲਾਂ ਪਹਿਲਾਂ। ਲਓ ਜੀ ਆ ਗਈ ਬਈ। ਹੈ ਗੱਡੀ ਲੋਡ ਤਾਂ ਨਹੀਂ? ਬੰਦਾ ਚਾਹੀਦਾ? ਚੱਲ ਠੀਕ ਆ, ਲੈਫਟ ਦੇਖ ਕੇ ਲਾਈ। ਠੀਕ ਆ ਜੀ। ਲਓ ਜੀ ਦੇਖੋ ਆ ਉਹੀ ਜਗ੍ਹਾ ਕੱਢਤੀ ਨਾ ਜਮਾਂ ਚਮਕਦੀ।
ਕਹੋ ਖੜੀ ਹੈ ਬੀਮਰ।
ਹਾਂ, ਇਹ ਗੱਡੀਆਂ ਸਪੈਸ਼ਲ ਬੁੱਕ ਕਰਾਉਣੀਆਂ ਪੈਂਦੀਆਂ ਪਹਿਲਾਂ, ਤਾਂ ਆਉਂਦੀਆਂ ਨੇ ਇਹ। ਲਓ ਜੀ ਸਫਾਈ ਵਾਲਾ ਕੰਮ ਨਿਬੜ ਗਿਆ, ਝੰਡੀਆਂ ਲੱਗ ਗਈਆਂ। ਹੁਣ ਚੱਲਦੇ ਅੰਦਰ, ਧੋਨੇ ਆ ਭਾਂਡੇ। ਲਓ ਜੀ ਦੇਖੋ ਕਿੰਨਾ ਗੰਦ ਸੀ ਇੱਥੇ, ਸਾਰਾ ਕਰਤੀ ਸਫਾਈ। ਹੁਣ ਸਾਰੇ ਪਾਸੇ ਜਗ੍ਹਾ ਖੁੱਲ ਗਈ। ਕਾਫੀ ਨਾਲ ਉਹੀ ਚੀਜ਼ਾਂ।
ਕਾਫੀ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਉਹ ਸਿੰਘ
ਦਾਦਾ ਕਾ ਪਿਆਰ।
ਚਲੋ ਵੀ ਚਲੋ ਕਰਾਂ ਧੋ ਲਈਏ ਭਾਂਡੇ ਪਹਿਲਾਂ।
ਫਿਰ ਮੰਜਾ ਲਿਆਓ ਯਾਰ।
ਮੰਜਾ ਚਲੋ ਕਰਾਂ।
ਮੰਜਾ
ਬਾਬੇ ਬੋਰਡ ਦੇ ਲਿਆਏ ਤੇ ਰੱਖ ਦਿੰਦੇ ਆ।
ਕਿਹੜਾ
ਲਿਆ। ਮਾਈ ਗੋਡ, ਵੀਡੀਓ ਨਹੀਂ ਸਟਾਰਟ ਹੋਈ ਪਈ। ਆਹ ਮੁੰਡੇ ਨੇ ਇਹਨਾਂ ਨੇ ਤੰਗ ਕਰਿਆ, ਕਹਿੰਦੇ ਰੱਸੀ ਲਿਆ, ਰੱਸੀ ਲਿਆ, ਪਤਾ ਨਹੀਂ ਸੀ ਰੱਸੀ ਦਾ ਕੀ ਕਰਨਾ। ਪਤੰਦਰਾ ਦੇ ਸਟੀਲ ਬਣਾਉਣ ਬਣਾਈ ਬਣਾਈ ਫਿਰਦੇ ਨੇ। ਇਹ ਕਹਿੰਦੇ ਇੰਪੋਰਟਡ ਕਰਾਇਆ
ਇਹ ਵੀਰੇ ਇੰਪੋਰਟ, ਇਹ ਡਾਇਰੈਕਟ
ਇਹ ਦੇਸੀ ਆ।
ਦੇਸੀ।
ਇੰਪੋਰਟ ਕਰਾਇਆ ਇਹ। ਦੂਜੇ ਕਾਮਯਾਬ ਨਹੀਂ ਹੈਗੇ, ਇਹ ਕਾਮਯਾਬ ਨੇ।
ਹਾਂ, ਇਹ ਕਾਮਯਾਬ ਨੇ।
ਹੂੰ।